ਚਿੱਟੇ ਬਗਲੇ ਨੀਲੇ ਮੋਰ,
ਇਹ ਵੀ ਚੋਰ, ਇਹ ਵੀ ਚੋਰ।
ਚਿੱਟੇ ਬਗਲੇ ਨੀਲੇ ਮੋਰ,
ਚੱਕ ਦਵਾਂਗੇ, ਰੱਖ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਇੱਕੀ ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਇੱਕੀ ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਮੋਦੀ ਸਰਕਾਰ
Modi ਕੁੱਤਾ ਚੋਰ ਹੈ, ਸ਼ੋਰ ਹੈ, Modi ਕੁੱਤਾ ਚੋਰ ਹੈ।
ਕਿਲੋ ਆਟਾ,
Modi ਸਰਕਾਰ ਨੂੰ ਸ਼ਰਮ ਦਾ ਘਾਟਾ।
ਪੱਚੀ ਰੁਪਏ ਕਿਲੋ ਆਟਾ,
Modi ਸਰਕਾਰ ਨੂੰ ਸ਼ਰਮ ਦਾ ਘਾਟਾ।
ਸੌ ਰੁਪਏ ਕਿਲੋ ਦਾਲ,
ਰੋਟੀ ਖਾਈਏ ਕਾਹਦੇ ਨਾਲ?
ਸੌ ਰੁਪਏ ਕਿਲੋ ਦਾਲ,
ਰੋਟੀ ਖਾਈਏ ਕਾਹਦੇ ਨਾਲ?
ਸੌ ਰੁਪਏ ਕਿਲੋ ਦਾਲ,
ਰੋਟੀ ਖਾਈਏ ਕਾਹਦੇ ਨਾਲ?
ਨਹੀਂ ਤਾਂ ਪਿੰਡ ਚ ਲੈ
Modi ਦਾ ਕਰੋ ਹਾਏ ਹਾਏ, Modi ਦਾ ਕਰੋ ਸਿਆਪਾ, ਹਾਏ ਹਾਏ। ਸਾਡੇ ਹੱਕ ਇੱਥੇ ਰੱਖ।
ਹੱਕ ਲਵਾਂਗੇ ਏਕੇ ਨਾਲ,
ਜੁੱਤੀ ਨਾਲ, ਪਈ ਤਾਂ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਇੱਕੀ ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਇੱਕੀ ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਗਲੀ ਗਲੀ ਮੈਂ ਸ਼ੋਰ ਹੈ, ਗਲੀ ਗਲੀ ਮੈਂ ਸ਼ੋਰ ਹੈ।
ਕੁੜੀਆਂ ਦਾ ਚਾਹ ਪੂਰਾ ਕਰਨਗੇ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਹਾਏ ਮੋਦੀਆ ਹਾਏ ਤੈਨੂੰ, ਹਾਏ ਮੋਦੀਆ ਹਾਏ ਤੈਨੂੰ, ਹਾਏ ਮੋਦੀਆ ਹਾਏ ਤੈਨੂੰ, ਹਾਏ ਮੋਦੀਆ ਹਾਏ ਤੈਨੂੰ। ਸਾਡੇ ਸੱਤਾਂ ਦੇ ਸਾਨੂੰ, ਹਾਏ ਮੋਦੀਆ ਹਾਏ ਤੈਨੂੰ, ਸਾਡੀਆਂ ਸੱਤਾਂ ਦੇ ਸਾਨੂੰ, ਹਾਏ ਮੋਦੀਆ ਹਾਏ ਤੈਨੂੰ। ਸਾਡੇ ਹੱਕ ਇੱਥੇ ਰੱਖ,
ਛੱਡ ਦੋ ਯਾਰ।
Modi ਕੁੱਤਾ, Modi ਕੁੱਤਾ, Modi ਕੁੱਤਾ।
ਮੋਦੀ ਕੁੱਤਾ ਹਾਏ ਹਾਏ, Modi ਕੁੱਤਾ ਹਾਏ ਹਾਏ। ਇਹ ਮਜ਼ਦੂਰਾਂ ਦੀ ਲੜਾਈ, Modi ਮਰ ਗਿਆ ਆਪਦੀ ਆਈ। ਇਹ ਕਿਸਾਨਾਂ ਦੀ ਲੜਾਈ, Modi ਮਰ ਗਿਆ ਆਪਦੀ ਆਈ।